ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ। ਦੋਸਤੋ, ਇਹ ਆਪਣਾ P R ਇੱਕ ਸੌ ਛੱਬੀ ਹੈ, ਜਿਹੜਾ ਕਿ ਪੰਦਰਾਂ ਤਰੀਕ ਤੋਂ ਲੈ ਕੇ ਵੀਹ ਤਰੀਕ ਦੇ ਵਿਚਕਾਰ ਲੱਗਾ, ਤੇ ਜਿਹੜਾ ਤੁਸੀਂ ਆਹ ਵਾਲਾ ਕਿਆਰਾ ਦੇਖ ਰਹੇ ਹੋ, ਇਹ ਆਪਣਾ ਸਤਾਰਾਂ ਤਰੀਕ ਦਾ ਲੱਗਾ, ਯਾਨੀ ਕਿ ਲਗਭਗ ਛੱਬੀ ਸਤਾਈ ਦਿਨਾਂ ਦਾ ਹੋ ਗਿਆ ਤੇ ਬਹੁਤ ਹੀ ਜ਼ਿਆਦਾ ਵਧੀਆ ਖੜਾ ਗਾ। ਹੁਣ ਕਈ ਕਿਸਾਨ ਵੀਰ ਕਹਿਣਗੇ, ਯਾਰ ਸਾਡੇ P R ਇੱਕ ਸੌ ਛੱਬੀ ਚੱਲ ਨਹੀਂ ਰਿਹਾ ਯਾਰ, ਉਹ ਗੱਲ ਹੈ ਨਹੀਂ ਜਿਹੜੀ ਪਿਛਲੀ ਵਾਰ ਸੀਗੀ, ਸਾਨੂੰ ਤਾਂ ਲੱਗਦਾ ਇਸ ਵਾਰ ਝਾੜ ਬਹੁਤ ਘਟੂਗਾ ਸਾਡਾ, ਤਾਂ ਯਾਰ ਇਹ ਵਾਹਵਾ ਯੂਰੀਆ ਲੈ ਗਿਆ ਤੇ ਗਰੋਥ ਹੀ ਨਹੀਂ ਕਰਦਾ। ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਇਹਦੇ ਵਿੱਚ ਯੂਰੀਆ ਪਾਉਣੀ ਸਿੱਖਣੀ ਪਊਗੀ, ਕਿਵੇਂ ਪਾਉਣੀ ਆ। ਹੁਣ ਸਭ ਤੋਂ ਪਹਿਲਾਂ ਤਾਂ ਇਹ ਆਪਣੇ ਖੇਤਾਂ ਦੇ ਵਿੱਚ ਸਾਰਾ ਇਹ ਪਚਾਨਵੇਂ ਕੇ ਦਿਨ ਲੈ ਕੇ ਜਾਊਗਾ, ਪਚਾਨਵੇਂ ਦਿਨ ਲੈ ਕੇ ਜਾਊਗਾ ਤਾਂ ਇਹਨੇ ਫਟਾਰਾ ਤੀਹ ਦਿਨਾਂ ਦੇ ਵਿੱਚ ਵਿੱਚ ਕਰਨਾ, ਤਾਂ ਜਿਹੜੀ ਯੂਰੀਆ ਆਪਾਂ ਉਹ ਵੀ ਤੀਹ ਦਿਨਾਂ ਦੇ ਵਿੱਚ ਵਿੱਚ ਹੀ ਪੂਰੀ ਕਰਨੀ ਹੈ। ਜੇਕਰ ਤੁਹਾਡਾ ਝੋਨਾ ਵਧੀਆ ਤਾਂ ਪੱਚੀ ਦਿਨਾਂ 'ਚ ਹੀ ਪੂਰਾ ਕਰ ਦਿਓ, ਜੇਕਰ ਮਾੜਾ ਤਾਂ ਖਿੱਚ ਕੇ ਤੀਹ ਦਿਨਾਂ ਤੱਕ ਲੈ ਕੇ ਜਾਓ, ਕਿਉਂਕਿ ਇਸ ਤੋਂ ਬਾਅਦ ਤਾਂ ਇਹਦੇ ਜਿਹੜੀ ਪੈਪ ਹੋਊਗੀ ਨਾ, ਜਦੋਂ ਬੱਤੀ ਤੇਤੀ ਦਿਨਾਂ ਦਾ ਹੁੰਦਾ ਤਾਂ ਜਿਹੜੀ ਪੈਪ ਹੋਊਗੀ ਉਹਦੇ ਵਿੱਚ ਗੰਢ ਬਣ ਜਾਂਦੀ ਹੈ, ਸਿੱਟਾ ਯਾਨੀ ਕਿ ਮੁੰਜਰ ਬਣਨ ਦੀ ਸ਼ੁਰੂਆਤ ਹੋ ਜਾਂਦੀ ਆ, ਤਾਂ ਉਸ ਤੋਂ ਬਾਅਦ ਇਹ ਫੁਟਾਰਾ ਨਹੀਂ ਕਰਦਾ, ਸਿਰਫ ਗਰੋਥ ਕਰੂਗਾ। ਇਸ ਕਰਕੇ ਜੇਕਰ ਯੂਰੀਆ ਪਾਉਣੀ ਆ ਤਾਂ ਹਰ ਪੰਜਵੇਂ ਛੇਵੇਂ ਦਿਨ ਪਾਈ ਜਾਓ। ਕਿੰਨੀ ਪਾਉਣੀ ਆ? ਪੱਚੀ ਤੋਂ ਤੀਹ ਕਿਲੋ। ਹਾਂ, ਕਈ ਏਰੀਏ ਦੇ ਵਿੱਚ ਇਹ ਯੂਰੀਆ ਜ਼ਿਆਦਾ ਲੈ ਜਾਂਦਾ, ਜਾਂ ਜਿੱਥੇ ਆਪਣਾ ਮੱਕੀ ਵਾਲਾ ਖੇਤ ਆ ਹਨਾ, ਉੱਥੇ ਵੀ ਇਹ ਯੂਰੀਆ ਜ਼ਿਆਦਾ ਲੈ ਜਾਂਦਾ। ਬਾਕੀ ਆਪਣੇ ਨਾਰਮਲ ਖੇਤਾਂ ਦੇ ਵਿੱਚ ਵੀ ਥੋੜ੍ਹੀ ਯੂਰੀਆ ਇਹ ਜ਼ਿਆਦਾ ਲੈ ਕੇ ਜਾਂਦਾ, ਫੇਰ ਹੀ ਇਹ ਵਧੀਆ ਫੁਟਾਰਾ ਕਰਦਾ। ਯੂਰੀਆ ਕਿੰਨੀ ਪਾਉਣੀ ਹੈ? ਪੱਚੀ ਤੋਂ ਤੀਹ ਕਿਲੋ ਪਾਓ, ਹਰ ਪੰਜਵੇਂ ਛੇਵੇਂ ਦਿਨ ਰਿਪੀਟ ਕਰਦੇ ਜਾਓ, ਜ਼ਿਆਦਾ ਨਹੀਂ ਪਾਉਣੀ। ਜੇਕਰ ਆਪਾਂ ਗੱਟਾ ਪਾ ਦਾਂਗੇ ਫਿਰ ਆਪਣੇ ਕਿਸਾਨ ਵੀਰ ਪਤਾ ਕੀ ਕਹਿੰਦੇ, ਯਾਰ ਦੋਗੀਆਂ ਦੋਗੀਆਂ ਸਾਡਾ ਝੋਨਾ ਮੱਚਦਾ ਆ ਜਾਂਦਾ, ਲੱਗਦਾ ਕੀੜੀ ਪੈ ਗਈ, ਕਿਉਂ ਨਾ ਪਦਾਨ ਵੀ ਪਾ ਦਈਏ। ਹੁਣ ਪਦਾਨ ਤੋਂ ਮੈਨੂੰ ਯਾਦ ਆਇਆ, ਕਈ ਕਿਸਾਨ ਵੀਰ ਕਹਿੰਦੇ ਇਸ ਵਾਰ ਅਸੀਂ ਛੱਬੀ ਝੋਨੇ 'ਚ ਪਦਾਨ ਪਾਵਾਂਗੇ। ਯਾਰ ਪਦਾਨ ਵਗੈਰਾ ਰਿਜ਼ਲਟ ਨਹੀਂ ਮਿਲਦਾ, ਪਦਾਨ ਨਾਲ ਗੋਭ ਦੀ ਸੁੰਡੀ ਸਾਰਾ ਚੱਕ ਦਿੰਦੀ ਆ। ਤਾਂ ਦੋਸਤੋ, ਮੈਂ ਇਸ ਝੋਨੇ ਦੇ ਵਿੱਚ ਬਿਲਕੁਲ ਵੀ ਕੋਈ ਵੀ ਜ਼ਹਿਰ ਨਹੀਂ ਪਾਉਂਦਾ, ਨਾ ਕਦੇ ਪਾਇਆ, ਨਾ ਇਸ ਵਾਰ ਪਾਵਾਂ, ਨਾ ਪਿਛਲੀ ਵਾਰ ਪਾਇਆ ਸੀਗਾ। ਕਲੋਰੋ ਕਰਾਟੇ, ਪਦਾਨ, ਫਟੇਰਾ ਕੁਛ ਵੀ ਨਹੀਂ ਪਾਉਂਦਾ, ਤਾਂ ਸਾਰਾ ਝੋਨਾ ਤੁਹਾਨੂੰ ਦਿਖਾਊਂਗਾ, ਕਿਉਂਕਿ ਆਪਣੇ ਕਿਸਾਨ ਵੀ ਪਤਾ ਕੀ ਕਹਿੰਦੇ, ਪਦਾਨ ਬਿਨਾਂ ਯਾਰ ਹੱਲ ਨਹੀਂਗਾ, ਇਹ ਤਾਂ ਪਾਉਣੀ ਪੈਂਦੀ ਹੋਈ ਆ ਛੱਬੀ ਨੂੰ। ਤਾਂ ਦੋਸਤੋ, ਇਸ ਉੱਪਰ ਮੈਂ ਸਪਰੇਅ ਜ਼ਰੂਰ ਕਰੂੰਗਾ, ਕਿਉਂਕਿ ਇਹਨੂੰ ਗੋਭ ਵਾਲੀ ਸੁੰਡੀ ਜ਼ਿਆਦਾ ਪੈਂਦੀ ਆ, ਛੱਬੀ ਨਾਲੋਂ ਵੀ ਜ਼ਿਆਦਾ P R ਇੱਕ ਸੌ ਅਠਾਈ ਨੂੰ ਪੈਂਦੀ ਆ। ਇਸ ਕਰਕੇ ਜਿੰਨਾ ਕਿਸਾਨ ਵੀਰਾਂ ਨੇ P R ਇੱਕ ਸੌ ਅਠਾਈ ਲਗਾਇਆ ਨਾ, ਉਹ ਵੀ ਧਿਆਨ ਦੇਣ, ਇਹਨੂੰ ਗੋਭ ਵਾਲੀ ਸੁੰਡੀ ਬਹੁਤ ਜ਼ਿਆਦਾ ਪੈਂਦੀ ਆ। ਹੁਣ ਗੱਲ ਕਰਕੇ ਜੇਕਰ ਪੀਲਾ ਪੂਸਾ, ਪੂਸਾ ਚੁਤਾਲੀ, ਉਹਨੂੰ ਬਿਲਕੁਲ ਵੀ ਨਹੀਂ ਪੈਂਦੀ, ਸਪਰੇਅ ਭਾਵੇਂ ਨਾ ਕਰੋ ਤਾਂ ਵੀ ਵਧੀਆ ਝਾੜ ਦੇ ਜਾਂਦਾ। ਇਹ ਵਰਾਇਟੀ ਵਰਾਇਟੀ ਵਿੱਚ ਅੰਤਰ ਹੁੰਦਾ, ਪਰੰਤੂ ਮੈਂ ਤੁਹਾਨੂੰ ਇੱਕੋ ਗੱਲ ਕਹੂੰਗਾ, ਪਦਾਨ ਨਾ ਪਾਓ, ਸਪਰੇਅ ਕਰ ਲਓ। ਸਪਰੇਅ ਕਦੋਂ ਤੋਂ ਕਿਵੇਂ ਕਰਨੀ ਹੈ ਉਹ ਵੀ ਮੈਂ ਤੁਹਾਨੂੰ ਬਹੁਤ ਜ਼ਿਆਦਾ ਛੇਤੀ ਦੱਸ ਦੇਵਾਂਗਾ। ਜੇਕਰ ਤੁਹਾਡਾ ਝੋਨਾ ਚੱਲ ਨਹੀਂ ਰਿਹਾ, ਵੀਹ ਦਿਨਾਂ ਤੋਂ ਪਲੱਸ ਆ ਤੇ ਤੀਹ ਦਿਨਾਂ ਦੇ ਅੰਦਰ ਆ, ਕਿਉਂਕਿ ਤੀਹ ਦਿਨਾਂ ਤੋਂ ਪਲੱਸ ਹੋ ਗਿਆ ਫਿਰ ਤਾਂ ਆਪਣੇ ਹੱਥੋਂ ਕੰਮ ਗਿਆ। ਹੁਣ ਜੇਕਰ ਤੁਹਾਡਾ ਝੋਨਾ ਵੀਹ ਪੱਚੀ ਦਿਨਾਂ ਦਾ ਹੈਗਾ, ਲਾਲ ਜਿਹਾ ਹੋਈ ਜਾਂਦਾ, ਫਟਾਰਾ ਨਹੀਂ ਕਰਦਾ ਕਰਦਾ ਤਾਂ ਤੁਸੀਂ Sada Kisan ਘੋਲ ਦੀ ਸਪਰੇਅ ਵੀ ਕਰ ਸਕਦੇ ਹੋ। ਇਹਦੇ ਵਿੱਚ ਆਪਾਂ ਕੀ ਕਰਨਾ, ਡੇਢ ਕਿਲੋ ਬਰੀਕ ਯੂਰੀਆ ਲੈਣੀ ਆ, ਸੌ ਗ੍ਰਾਮ ਚਿਲੇਟਡ ਲੋਹਾ ਲੈਣਾ, ਫੈਰਸ ਸਲਫੇਟ ਨਹੀਂ ਲੈਣਾ, ਆਪਾਂ ਚਿਲੇਟਡ ਲੈਣਾ ਗਾ, ਇੱਕ ਕਿਲੋ ਮੈਗਨੀਸ਼ੀਅਮ ਸਲਫੇਟ ਤੇ ਨਾਲ ਪ੍ਰੋਪੀਨੇਵ ਸੱਤਰ ਪਰਸੈਂਟ ਫੰਗੀਸਾਈਡ ਚਾਰ ਸੌ ਗ੍ਰਾਮ ਕਿੱਲੇ ਦਾ। ਪ੍ਰੋਪੀਨੇਵ ਸੱਤਰ ਪਰਸੈਂਟ ਨੂੰ ਆਪਾਂ ਥਾਇਓਫੇਨਮਥੈਲ ਸਮਝ ਲੈਂਦੇ ਆ, ਉਹ ਵਾਲਾ ਫੰਗੀਸਾਈਡ ਨਹੀਂ, ਇਹ ਸਾਲਟ ਨੇਮ ਆ, ਸਾਰੀਆਂ ਕੰਪਨੀਆਂ ਦਾ ਆਉਂਦਾ ਗਾ, ਤੇ ਇਹ ਪ੍ਰੋਪੀਨੇਵ ਸੱਤਰ ਪਰਸੈਂਟ ਆ। ਕਿੰਨਾ ਲੈਣਾ? ਚਾਰ ਸੌ ਗ੍ਰਾਮ ਕਿੱਲੇ ਦਾ।
ਚਾਰਾਂ ਦਾ ਘੋਲ ਅਲੱਗ-ਅਲੱਗ ਕਰਕੇ ਇਕੱਠੀ ਸਪਰੇਅ ਕਰ ਦਿਓ, ਰਿਜ਼ਲਟ ਤੁਹਾਨੂੰ ਸ਼ਾਨਦਾਰ ਮਿਲਣਗੇ, ਬਹੁਤ ਜ਼ਿਆਦਾ ਵਧੀਆ ਮਿਲਣਗੇ। ਇਸ ਤੋਂ ਇਲਾਵਾ ਦੋਸਤੋ, ਜੇਕਰ ਤੁਹਾਡੇ ਝੋਨੇ ਦੀਆਂ ਜੜ੍ਹਾਂ ਕਾਲੀਆਂ ਤਾਂ ਆਪਾਂ ਇੱਕ ਵਾਰ ਸੁੱਕਾ ਲਵਾ ਦਿਓ ਯਾਰ, ਸੁੱਕਾ ਲਵਾ ਕੇ ਦਿਓ, ਸਲਫਰ ਪਾ ਦਿਓ। ਕਿਹੜੀ ਪਾਉਣੀ ਹੈ? ਨੱਬੇ ਪਰਸੈਂਟ ਵਾਲੀ। ਕਿੰਨੀ ਪਾਉਣੀ ਹੈ? ਤਿੰਨ ਕਿਲੋ ਕਿੱਲੇ ਦੀ। ਕਿਹੜੀ ਪਾਉਣੀ ਹੈ? ਪਾਊਡਰ ਟਾਈਪ, ਦਾਣੇਦਾਰ ਨਹੀਂ ਪਾਉਣੀ। ਤੁਹਾਡਾ ਝੋਨਾ ਬਹੁਤ ਜ਼ਿਆਦਾ ਵਧੀਆ ਬਣ ਜਾਵੇਗਾ, ਨਾਲੇ ਕਾਲਾ ਸ਼ਾਹ ਹੋ ਜਾਵੇਗਾ, ਜੜ੍ਹਾਂ ਵੀ ਦੁੱਧ ਵਾਂਗ ਚਿੱਟੀਆਂ ਹੋ ਜਾਣਗੀਆਂ। ਸਿੰਪਲ ਜਿਹਾ ਕੰਮ ਆ। ਆਪਾਂ ਜ਼ਹਿਰ ਕਾਹਨੂੰ ਪਾਉਣੇ ਆ? ਜ਼ਹਿਰ ਥੱਲੇ ਘੱਟ ਤੋਂ ਘੱਟ ਪਾਓ, ਜੇ ਜ਼ਰੂਰਤ ਪਵੇ ਤਾਂ ਉੱਪਰ ਸਪਰੇਅ ਕਰ ਲਿਆ ਕਰੋ। ਇੰਨਾ ਕੁ ਧਿਆਨ ਦਿਓ, ਤੁਹਾਡਾ ਇੱਕ ਸੌ ਛੱਬੀ ਝੋਨਾ ਤਾਂ ਉੱਡਦਾ ਆਊਗਾ। ਧੰਨਵਾਦ ਦੋਸਤੋ।